Sidhu Moose Wala ਦੇ ਪਰਿਵਾਰ ਤੇ ਅੱਜ ਇੱਕ ਵਾਰ ਫਿਰ ਉਸ ਸਮੇਂ ਦੁੱਖਾਂ ਦਾ ਪਹਾੜ ਟੁੱਟ ਗਿਆ, ਜਦੋਂ ਉਹਨਾਂ ਦੇ ਪੁੱਤ ਸਿੱਧੂ ਮੂਸੇਵਾਲਾ ਦੇ ਭਰਾਵਾਂ ਵਰਗੇ ਯਾਰ ਦੀ ਮੌਤ ਦੀ ਖਬਰ ਸਾਹਮਣੇ ਆਈ। ਬੀਤੀ ਰਾਤ ਆਈ ਹਨੇਰੀ ਕਾਰਨ ਬਿਜਲੀ ਦੀ ਟੁੱਟੀ ਤਾਰ ਉੱਪਰ ਪੈਰ ਆਉਣ ਕਾਰਨ ਕਰੰਟ ਲੱਗ ਕੇ ਸਿੱਧੂ ਮੂਸੇਵਾਲੇ ਦੇ ਯਾਰ ਹਰਬਖਸ਼ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਰਾਤ ਮੀਂਹ ਹਨੇਰੀ ਆਇਆ ਤਾਂ ਹਰਬਖਸ਼ ਦੀ ਪੱਕੀ ਕਣਕ 'ਚ ਇੱਕ ਬਿਜਲੀ ਦੀ ਤਾਰ ਟੁੱਟ ਕੇ ਡਿੱਗ ਗਈ, ਜਿਸ ਕਾਰਨ ਕੁਝ ਚੰਗਿਆੜੇ ਨਿਕਲੇ ਤਾਂ ਹਰਬਖਸ਼ ਨੂੰ ਲੱਗਿਆ ਕਿ ਕਿਤੇ ਉਸ ਦੀ ਪੱਕੀ ਕਣਕ ਨੂੰ ਅੱਗ ਨਾ ਲੱਗ ਜਾਵੇ। ਤਾਂ ਜਦੋਂ ਹਰਬਖਸ਼ ਦੇਖਣ ਪਹੁੰਚਿਆ ਤਾਂ ਉਸ ਦਾ ਪੈਰ ਕਣਕ 'ਚ ਪਈ ਇੱਕ ਟੁੱਟੀ ਤਾਰ ਤੇ ਆ ਗਿਆ, ਜਿਸ ਵਿੱਚ ਕਿ ਕਰੰਟ ਆ ਰਿਹਾ ਸੀ ਤੇ ਆਸ-ਪਾਸ ਕੋਈ ਨਾ ਹੋਣ ਕਾਰਨ ਹਰਬਖਸ਼ ਨੂੰ ਬਚਾਇਆ ਨਾ ਜਾ ਸਕਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਿੱਧੂ ਮੂਸੇਵਾਲੇ ਦੇ ਤਾਇਆ ਚਮਕੌਰ ਸਿੰਘ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਕਿ ਅੱਜ ਸਵੇਰੇ ਜਿਉਂ ਹੀ ਸਾਡੇ ਬੇਟੇ ਦੇ ਅਜੀਜ਼ ਦੋਸਤ ਸਰਦਾਰ ਗੁਰਬਖਸ਼ ਸਿੰਘ ਤਰਨਤਾਰਨ, ਉਮਰ 28 ਸਾਲ ਦੀ ਅਚਾਨਕ ਮੌਤ ਦੀ ਖਬਰ ਸੁਣੀ ਤਾਂ ਮਨ ਬਹੁਤ ਉਦਾਸ ਤੇ ਅੱਖਾਂ ਨਮ ਹਨ। ਸੰਗੀਤ ਦੀ ਦੁਨੀਆ ਦਾ ਉੱਭਰ ਰਿਹਾ ਸਿਤਾਰਾ ਤੇ ਮਾਪਿਆਂ ਦਾ ਇਕਲੌਤਾ ਪੁੱਤਰ ਅੱਜ ਇਸ ਦੁਨੀਆ ਵਿੱਚ ਨਹੀਂ ਰਿਹਾ। ਆਪਣੇ ਪਿੱਛੇ ਰੋਂਦੇ ਵਿਲਕਦੇ ਮਾਪੇ ਤੇ ਇੱਕ ਛੋਟੀ ਭੈਣ ਛੱਡ ਗਿਆ। ਅਨੇਕਾਂ ਹੀ ਯਾਦਾਂ ਇਸ ਬੱਚੇ ਦੀਆਂ ਸਾਡੇ ਪਰਿਵਾਰ ਨਾਲ ਜੁੜੀਆਂ ਹੋਈਆਂ ਹਨ। ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਿਵਾਰ ਨੂੰ ਇਹ ਪਹਾੜ ਜਿੱਡਾ ਦੁੱਖ ਸਹਾਰਨ ਦੀ ਸ਼ਕਤੀ ਦੇਵੇ ਤੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਦੋਸਤੋ, ਕੁਝ ਦਿਨ ਪਹਿਲਾਂ ਹੀ ਗੁਲਾਬ ਸਿੱਧੂ ਦੇ ਆਏ ਗੀਤ ਯਾਰੀ ਤੇ ਸਿੱਧੂ ਮੂਸੇਵਾਲਾ ਨਾਲ ਆਪਣੀਆਂ ਯਾਦਗਾਰੀ ਵੀਡੀਓ ਤੇ ਇਸ ਵੀਰ ਨੇ ਕੁਝ ਰੀਲਾਂ ਵੀ ਸ਼ੇਅਰ ਕੀਤੀਆਂ ਸੀ ਤੇ ਸਿੱਧੂ ਮੂਸੇਵਾਲਾ ਨੂੰ ਯਾਦ ਕਰਦੇ ਹੋਏ ਲਿਖਿਆ ਸੀ ਕਿ ਮਿਸ you ਵੀਰੇ, ਸਾਡੇ ਲਈ ਇਹ ਟਾਈਮ ਬਹੁਤ ਪ੍ਰੀਸ਼ੀਅਸ ਰਿਹਾ, ਜਿੰਨਾ ਵੀ ਟਾਈਮ ਅਸੀਂ ਤੇਰੇ ਨਾਲ ਰਹਿ ਪਾਏ। ਅਸੀਂ ਆਪਣੇ ਆਪ ਨੂੰ ਬਹੁਤ ਲੱਕੀ ਸਮਝਦੇ ਹਾਂ ਕਿ ਸਾਡੇ ਹਿੱਸੇ ਤੇਰੇ ਨਾਲ ਬੈਠਣ ਦਾ ਮੌਕਾ ਮਿਲਿਆ। ਜਿੱਥੇ ਵੀ ਆ ਝੋਟਿਆ, ਬਹੁਤ ਯਾਦ ਕਰਦੇ ਤੈਨੂੰ ਸਾਰੇ, ਤੇਰੇ ਮਿਊਜ਼ਿਕ ਨੂੰ ਹਰ ਦਿਨ ਮਿਸ ਕਰਦੇ। ਤੇਰੇ ਵਰਗੀਆਂ ਕੰਪੋਜੀਸ਼ਨ, ਲਿਰਿਕਸ, ਮਿਊਜ਼ਿਕ ਨਾ ਕੋਈ ਮੁਕਾਬਲਾ ਸੀ ਨਾ ਹੋਵੇਗਾ। ਉਹ ਔਰਾ, ਉਹ ਐਨਰਜੀ ਜੋ ਹਰ ਇੱਕ ਨੂੰ ਹੌਸਲਾ ਦਿੰਦਾ ਸੀ। ਮੈਂ ਪਿੱਛੇ ਖੜ੍ਹਾ ਸੀ, ਬਾਈ ਨੇ ਆਪ ਬੁਲਾ ਕੇ ਕਿਹਾ, ਜਾਨ ਗਾਉਣਾ ਜ਼ਰੂਰ ਆ, ਚਾਹੇ ਇੱਕ ਗਾਣਾ ਹੀ ਗਾ, ਮੈਂ ਖੜ੍ਹਾ ਪਿੱਛੇ। ਆਲਵੇਸ ਮਿਸ you ਵੱਡੇ ਬਾਈ। ਪਰ ਦੋਸਤੋ, ਇਨਸਾਨ ਨੂੰ ਦੇਖ ਲਓ, ਨਹੀਂ ਪਤਾ ਹੁੰਦਾ ਕਿ ਅੱਗੇ ਉਸ ਨਾਲ ਕੀ ਹੋਣ ਵਾਲਾ ਹੈ। ਪਰਮਾਤਮਾ ਵੀਰ ਦੀ ਰੂਹ ਨੂੰ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।